ਜੀ, ਇੱਕ ਹੋਰ ਕਾਲਰ ਸਾਡੇ ਨਾਲ ਜੁੜ ਗਏ ਨੇ। ਸ਼- ਅ, ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਟੌਪਿਕ ਤੇ?
ਸਤਿ ਸ਼੍ਰੀ ਅਕਾਲ।
ਹਾਂਜੀ।
ਮੈਡਮ, ਸਾਡੇ ਤਾਂ ਸੁਝਾਅ ਇੱਕ ਹੀ ਆ ਵੀ ਜਿਹੜੇ ਪ- ਪਿੰਡਾਂ ਦੇ ਸ਼ਹਿਰਾਂ ਦੇ ਵਿੱਚ ਜਿਹੜੀਆਂ ਨਗਰ ਪੰਚਾਇਤ ਜਾਂ ਨਗਰ ਕੌਂਸਲ ਹੈਗੀਆਂ, ਉਹਨਾਂ ਨੂੰ ਪਾਣੀ, ਜਿਹੜੀਆਂ ਨਾਲੀਆਂ ਨੇ ਨ- ਪਾ- ਘਰਾਂ ਵਾਲੀਆਂ ਨਿਕਾਸੀ ਦਾ ਪਾਣੀ ਹੈ, ਉਹ ਅੰਡਰਗਰਾਉਂਡ ਹੋਣਾ ਚਾਹੀਦਾ।
ਜੀ ਜੀ ਬਹੁਤ
ਜਿਹਦੇ ਕਰਕੇ ਮੱਛਰ ਦਾ ਮਤਲਬ ਘਟਾ ਸਕਦੇ ਆਪਾਂ, ਪਰ ਸਭ ਤੋਂ ਬਹੁਤ ਵੱਡਾ ਹੱਲ ਹੈ।
ਜੀ, ਇਹ ਡਾਕਟਰ ਗੌਰਵ ਅਗਰਵਾਲ ਤੋਂ ਪੁੱਛ ਵੀ ਲੈਂਦੇ ਆ। ਅਗਰਵਾਲ ਜੀ, ਇਹ ਕਿਹਾ ਜਾਂਦਾ ਹੈ ਕਿ ਅ, ਜੋ ਮੱਛਰ ਹੈ ਉਹ ਜ਼ਿਆਦਾਤਰ ਪਨਪਦਾ ਹੈ ਤਾਂ ਸਾਫ਼ ਪਾਣੀ 'ਚ, ਕਿਉਂਕਿ ਬਹੁਤ ਸਾਰੇ ਲੋਕ ਬੋਲਦੇ ਨੇ ਕਿ ਗੰਦਾ ਪਾਣੀ ਜਿਹੜਾ ਹੈ ਉਹ ਖੜਾ ਹੈ, ਇਸ ਨੂੰ ਗੰਦੇ ਪਾਣੀ ਨੂੰ ਸੁੱਟ ਦਿਓ, ਪਰ ਇਹ ਲੋਕ ਸੋਚ ਨਹੀਂ ਪਾਉਂਦੇ ਕਿ ਸਾਫ਼ ਪਾਣੀ ਦੇ ਵਿੱਚ ਜ਼ਿਆਦਾ ਮੱਛਰ ਜਿਹੜਾ ਉਹ ਪਨਪਦਾ ਹੈ। ਦੂਜਾ ਇਹ ਕਿਹਾ ਜਾ ਰਿਹਾ ਕਿ ਦੋ ਹਜ਼ਾਰ ਤੀਹ ਤੱਕ ਮਲੇਰੀਆ ਜਿਹੀ ਬਿਮਾਰੀ ਤੋਂ ਜਿਹੜਾ ਹੈ ਉਸ ਤੋਂ ਸਾਨੂੰ ਨਿਜਾਤ ਮਿਲ ਜਾਏਗਾ। ਇਹ ਮਿਸ਼ਨ ਜਿਹੜਾ ਉਹ ਰੱਖਿਆ ਹੋਇਆ ਭਾਰਤ ਸਰਕਾਰ ਨੇ। Is it possible?
ਦੇਖੋ, ਟੂ ਬੀ ਵੈਰੀ ਓਨੈਸਟ, ਜੇ ਅਸੀਂ ਸਾਰੇ ਮਿਲ ਕੇ ਕੋਸ਼ਿਸ਼ ਕਰਦੇ ਹਾਂ ਤਾਂ ਇਸ ਦੇ ਉੱਤੇ ਜਿਹੜਾ ਇਨਵਿਜ਼ੀਬਲ ਆਰਮੀ ਮੈਂ ਬਾਰ-ਬਾਰ ਕਹਿ ਰਿਹਾ, ਇਸ ਦੇ ਉੱਤੇ ਜੀਤ ਪਾਣਾ ਕੋਈ ਮੁਸ਼ਕਿਲ ਨਹੀਂ ਹੈ। ਜੇ ਸ਼੍ਰੀਲੰਕਾ ਵਰਗਾ ਸ਼ਹਿਰ, ਆਪਣਾ ਸ਼੍ਰੀਲੰਕਾ ਦਾ ਦੇਸ਼ ਹੈ, ਉਹ ਮਲੇਰੀਆ ਫ੍ਰੀ ਹੋ ਸਕਦਾ ਹੈ ਤਾਂ ਇੰਡੀਆ ਕਿਉਂ ਨਹੀਂ? ਸਿਰਫ ਇਸ ਵਿੱਚ ਖਾਲੀ ਸਰਕਾਰ ਦੇ ਕੰਮ ਕਰਨ ਨਾਲ ਕੁਝ ਨਹੀਂ ਹੋਏਗਾ, ਲੋਕਾਂ ਨੂੰ ਵੀ ਜਾਗਰੂਕ ਹੋਣਾ ਪਏਗਾ, ਇੰਡਸਟਰੀਜ਼ ਨੂੰ ਵੀ ਜਾਗਰੂਕ ਹੋਣਾ ਪਏਗਾ। ਇਸ ਦੇ ਵਿੱਚ ਫਾਊਂਡੇਸ਼ਨਸ, ਐਨ ਜੀ ਓਜ਼, ਸਵੈਮ ਸੇਵੀ ਸੰਘ ਜਿੰਨੇ ਵੀ ਹੈ, ਉਨ ਸਾਰਿਆਂ ਨੂੰ ਇਕੱਠਾ ਹੋ ਕੇ ਬਿਲਕੁਲ ਕੰਮ ਕਰਨਾ ਪਏਗਾ। ਤੇ ਬਿਲਕੁਲ ਇਹ ਸਹੀ ਹੈ ਕਿ ਜਿਹੜਾ ਸਾਡਾ ਮੱਛਰ ਹੈ ਉਹ ਸਾਫ਼ ਪਾਣੀ ਵਿੱਚ ਪਨਪਦਾ ਹੈ। ਅਸੀਂ ਹਮੇਸ਼ਾ ਸਰਕਾਰ ਦੇ ਉੱਤੇ ਪਾਉਂਦੇ ਹਾਂ ਕਿ ਗੰਦਾ ਪਾਣੀ ਇਕੱਠਾ ਹੋ ਗਿਆ, ਇਸ ਕਰਕੇ ਮੱਛਰ ਆ ਗਏ, ਲੇਕਿਨ ਜੇ ਤੁਸੀਂ ਦੇਖੋਗੇ ਜਿੱਥੇ ਸਾਫ਼ ਪਾਣੀ ਇਸ ਨੂੰ ਮਿਲਿਆ, ਕਿਉਂਕਿ ਉਸਨੂੰ ਆਕਸੀਜਨ ਚਾਹੀਦੀ ਹੈ, ਇੱਕ ਪਾਰਟਿਕੂਲਰ ਟੈਂਪਰੇਚਰ ਚਾਹੀਦਾ ਹੈ ਪਨਪਨ ਵਾਸਤੇ, ਐਗ ਲੇ ਡਾਊਨ ਕਰਨੇ ਆ ਉਸਨੇ, ਤੇ ਜਿੱਥੇ ਵੀ ਇਸਨੂੰ ਸਾਫ਼ ਪਾਣੀ ਮਿਲੇਗਾ ਉੱਥੇ ਪਨਪੇਗਾ। ਤੇ ਗੰਦੇ ਪਾਣੀ ਤੇ ਨਾਲੇ ਵਿੱਚ ਜਿੱਥੇ ਗੰਦਾ ਪਾਣੀ ਹੈ ਉਸ ਮੈਨੂੰ ਨਹੀਂ ਲੱਗਦਾ ਕਿ ਇਹ ਪਨਪਦਾ ਬਿਲਕੁਲ ਵੀ ਨਾ। ਜਿਹੜੇ ਮੇਰੇ ਆਪਣਾ ਕਰੀਅਰ ਰਿਹਾ ਹੈ ਮਲੇਰੀਆ ਡਿਪਾਰਟਮੈਂਟ, ਉਸ ਮੈਂ ਆਹ ਚੀਜ਼ ਦੇਖੀ। ਸਾਫ਼ ਪਾਣੀ ਤੁਸੀਂ ਘਰ ਦੇ ਅੰਦਰ ਇੱਕ ਬਾਥਰੂਮ ਦੇ ਵਿੱਚ ਵੀ ਜੇ ਟੱਬ ਪਿਆ ਹੈ, ਕਈ ਦਿਨ ਤੱਕ ਉਹ ਪਾਣੀ ਖੜਾ ਰਿਹਾ, ਉਸ ਵਿੱਚ ਇਹ ਮੱਛਰ ਪਨਪਦਾ ਹੈ। ਤੇ ਜਿਹੜਾ ਦੋ ਹਜ਼ਾਰ ਤੀਹ ਦਾ ਸਾਡਾ ਮਿਸ਼ਨ ਹੈ, ਉਹ ਮੈਂ ਬਿਲਕੁਲ ਨਹੀਂ ਕਹਿੰਦਾ ਕਿ ਉਹ ਇੰਪੋਸੀਬਲ ਹੈ, ਬਟ ਯੈਸ, ਸਾਰਿਆਂ ਨੂੰ ਮਿਲ ਕੇ, ਮੀਡੀਆ ਨੂੰ ਜਾਗਰੂਕ ਜਿਸ ਤਰ੍ਹਾਂ ਤੁਸੀਂ ਅੱਜ ਦੀ ਡੇਟ ਵਿੱਚ ਕਰ ਰਹੇ ਹੋ, ਉਸ ਤਰ੍ਹਾਂ ਕਰਦੇ ਜੇ ਅਸੀਂ ਰਹੀਏ ਤੇ ਜਿਹੜੀ ਮੇਨ ਪ੍ਰੀਕਾਸ਼ਨਸ ਹੈ ਉਹਨਾਂ ਨੂੰ ਅਸੀਂ ਲੈਂਦੇ ਰਹੀਏ ਤੇ ਡੈਫੀਨੇਟਲੀ ਅਸੀਂ ਅੱਜ ਜਿੱਤ ਹਾਸਿਲ ਕਰ ਸਕਦੇ ਹਾਂ।